ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਜੀ ਕਿਸਾਨ ਸ਼ੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੀ ਮੀਟਿੰਗ ਕੀਤੀ ਗਈ ਜੀ। ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵਾਲੇ ਇਹ ਸਾਰੇ ਕਿਸਾਨ ਆਗੂ ਜੀ ਜਦੋਂ ਵੀ ਕਿਤੇ ਜ਼ਰੂਰਤ ਪਈ ਹੈ ਜੀ ਤੇ ਸੰਘਰਸ਼ ਦੇ ਵਿੱਚ ਜੀ ਇਹ ਦਿੱਲੀ ਦੇ ਵਿੱਚ ਵੀ ਅਹਿਮ ਰੋਲ ਨਿਭਾਇਆ ਹੈ ਜੀ। ਤੇ ਅੱਜ ਵੀ ਕਾਫੀ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ ਹੈ ਜੀ, ਜਿੰਨਾ ਤੁਹਾਨੂੰ ਦਿਸ ਰਿਹਾ ਵੀ ਸਾਰੇ ਹੀ ਸੂਬਾ ਕਮੇਟੀ ਦੇ ਆਗੂ, ਜ਼ੋਨ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਅਲੱਗ-ਅਲੱਗ ਅਹੁਦੇਦਾਰ ਵੀਰ ਪਹੁੰਚੇ ਆ ਜੀ। ਤੇ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਜੀ ਤੁਹਾਡੇ ਨਾਲ ਵਿਸਤਾਰ ਨਾਲ ਜਾਣਕਾਰੀ ਸਾਂਝੀ ਕਰਨਗੇ ਵੀ ਜਿਹੜੇ ਮੁਆਵਜ਼ੇ ਦੀ ਗੱਲਬਾਤ, ਨਸ਼ਿਆਂ ਬਾਰੇ ਵੀ ਨਸ਼ਿਆਂ ਨੂੰ ਕਦੋਂ ਤੋਂ ਸੰਘਰਸ਼ ਲੜਦੇ ਆ ਰਹੇ ਤੇ ਕਿਸ ਤਰ੍ਹਾਂ ਠੱਲ੍ਹ ਪਾਈ ਜਾ ਸਕਦੀ ਹੈ ਜੀ। ਤੇ ਹੋਰ ਵੀ ਕਾਫੀ ਮੁੱਦੇ ਆ ਜੀ, ਜਿਹਦੇ ਵਿੱਚ ਕਾਫੀ ਜੇ ਆਪਾਂ ਗੱਲ ਕਰੀਏ ਤੇ ਵੀਡੀਓ ਬਾਈ ਜੀ ਲੰਮੀ ਹੋ ਜਾਣੀ ਆ। ਬਾਕੀ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਜੀ, ਉਹ ਵੀ ਤੁਹਾਨੂੰ ਦੱਸਣਗੇ। ਤੇ ਬਾਕੀ ਜਿੰਨੇ ਵੀ ਕਿਸਾਨਾਂ ਨੇ ਆਪੋ ਆਪਣੇ ਤਰੀਕੇ ਦੇ ਨਾਲ ਸੁਝਾਅ ਵੀ ਦਿੱਤੇ ਜੀ, ਆਪੋ ਆਪਣੇ ਵਿਚਾਰ ਦਿੱਤੇ ਵੀ ਇਹ ਜਿਹੜਾ ਮੁਆਵਜ਼ਾ ਜਾਂ ਕੋਈ ਵੀ ਸੰਘਰਸ਼ ਕਰਨਾ ਜੀ, ਇਹ ਆਪਾਂ ਕਿਸ ਤਰ੍ਹਾਂ ਸੰਘਰਸ਼ ਕਰਨਾ ਵਾ। ਤੇ ਸਾਰੇ ਵੀਰਾਂ ਦਾ ਧੰਨਵਾਦ ਵੀ ਕੀਤਾ ਗਿਆ ਵੀ ਹੋਰ ਪਿੰਡਾਂ ਦੇ ਵਿੱਚ ਜਿਹੜੇ ਵੀਰਾਂ ਨੂੰ ਵੀ ਬੇਨਤੀ ਕੀਤੀ ਗਈ ਹੈ ਵੀ ਇਹ ਜਨਤਾ ਨੂੰ ਸਮਝਣਾ ਚਾਹੀਦਾ ਵੀ ਜਦੋਂ ਵੀ ਕਿਤੇ ਸੰਘਰਸ਼ ਲੜਦੇ ਆ, ਇਹ ਉਹਨਾਂ ਦੀ ਖਾਤਰ ਹੀ ਰੋਡਾਂ ਤੇ ਬੈਠਦੇ ਆ, ਕਿਉਂਕਿ ਕੋਈ ਉਹਨਾਂ ਦਾ ਆਪਦਾ ਪਰਸਨਲ ਮੁੱਦਾ ਨਹੀਂ ਹੁੰਦਾ ਜਥੇਬੰਦੀਆਂ ਦਾ। ਇਹ ਤੁਹਾਡਾ ਸਾਰੇ ਕਿਸਾਨ ਭਰਾਵਾਂ ਦਾ, ਸਾਰੀ ਜਨਤਾ ਦਾ, ਸਾਰੇ ਲੋਕਾਂ ਦਾ ਸਾਂਝਾ ਮੁੱਦਾ ਹੁੰਦਾ ਹੈ ਜੀ। ਤੇ ਜੇ ਕੁਝ ਬੰਦੇ ਹੁੰਦੇ ਆ ਜੀ ਵਿੱਚੋਂ ਕੇਰਾਂ ਆਮ ਹੀ ਕਿਸਾਨਾਂ ਦੇ ਖਿਲਾਫ ਕੋਈ ਗੱਲਬਾਤ ਕਰਕੇ ਬੰਦੇ ਵਿੱਚ ਹੀ ਸਰਕਾਰਾਂ ਦੇ ਹੁੰਦੇ ਆ, ਉਹ ਵਿਰੋਧ ਕਰ ਦਿੰਦੇ ਆ ਵੀ ਤੇ ਜਿਹਦੇ ਵਿੱਚ ਇਹ ਗੱਲਾਂ ਸਭ ਆਮ ਲੋਕਾਂ ਨੂੰ ਸਮਝਣੀਆਂ ਪੈਣਗੀਆਂ। ਬਾਕੀ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਨ ਤੇ ਸਾਰੀ ਗੱਲਬਾਤ ਵਿਸਤਾਰ ਨਾਲ ਸੁਣੋ ਤੇ ਸ਼ੇਅਰ ਕਰੋ ਜੀ। ਪ੍ਰਧਾਨ ਸਾਹਿਬ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਆ ਜੀ, ਕਿਸ ਸੰਬੰਧ ਵਿੱਚ ਕੀਤੀ ਗਈ ਹੈ ਜੀ?
ਅੱਜ ਕਿਸਾਨ ਸੰਘਰਸ਼ ਕਮੇਟੀ ਪੂਰੇ ਪੰਜਾਬ ਦਾ ਚੈਪਟਰ ਜਿਹੜਾ ਇਕੱਠਾ ਹੋਇਆ ਇੱਥੇ ਧੰਨ ਧੰਨ ਬਾਬਾ ਵੀਰ ਸਿੰਘ, ਵੱਡੇ ਪਿੰਡ ਸਭਰਾ, ਜ਼ਿਲ੍ਹਾ ਤਰਨਤਾਰਨ, ਜਿਹਦੇ ਵਿੱਚ ਲੰਮਾ ਸਮਾਂ ਕੁਦਰਤ ਦੀ ਕਰੋਪੀ ਅਤੇ ਸਰਕਾਰਾਂ ਦੀ ਗਲਤ ਨੀਤੀਆਂ ਦੇ ਕਾਰਨ ਜਿਹੜਾ ਵੱਡੇ ਪੱਧਰ ਤੇ ਹੜ੍ਹ ਪੀੜਤ ਔਰ ਬਾਰਿਸ਼ਾਂ ਦੇ ਨਾਲ ਜਿਹੜੇ ਕਿਸਾਨ ਨੁਕਸਾਨੇ ਗਏ, ਜਿਹਦੇ ਵਿੱਚ ਵੱਡੇ ਪੱਧਰ ਤੇ ਕਿਸਾਨਾਂ ਦੀਆਂ ਜ਼ਮੀਨਾਂ ਬਰਬਾਦ ਹੋਈਆਂ ਔਰ ਬੰਬੀਆਂ ਔਰ ਘਰ ਢਹਿ ਗਏ ਔਰ ਬੋਰਾਂ ਦੇ ਵਿੱਚ ਜਿਹੜੀ ਉਹ ਰੇਤਾ ਭਰ ਗਈ ਔਰ ਜ਼ਮੀਨਾਂ ਤਹਿਸ ਨਹਿਸ ਕਰ ਦਿੱਤੀਆਂ। ਔਰ ਜਿਹਦੇ ਵਿੱਚ ਸੈਂਟਰ ਸਰਕਾਰ ਵੱਲੋਂ ਪ੍ਰਤੀ ਏਕੜ 6800 ਰੁਪਈਆ ਆਇਆ ਔਰ ਪੰਜਾਬ ਸਰਕਾਰ ਨੇ ਬੜੇ ਵੱਡੇ ਪੱਧਰ ਤੇ ਡੀਂਗਾਂ ਮਾਰੀਆਂ ਸੀ ਸੀਐਮ ਭਗਵੰਤ ਮਾਨ ਨੇ ਕਿ ਮੈਂ ਮੁਰਗੀ ਦੇ ਪੈਸੇ ਵੀ ਦਊਂਗਾ, ਪੰਜਾਬ ਸਰਕਾਰ ਦਊਗੀ ਔਰ ਬੱਕਰੀ ਦੇ ਪੈਸੇ ਵੀ ਦਊਗੀ। ਔਰ ਬੱਕਰੀ ਅੱਜ ਮੈਂ ਜਾ ਕੇ ਮੰਡੀ ਦੇ ਵਿੱਚ ਜਦੋਂ ਪਤਾ ਕੀਤਾ ਤੇ 25,000 ਤੋਂ ਲੈ ਕੇ 45,000 ਦੀ ਤੇ ਬੱਕਰੀ ਆਉਂਦੀ ਆ, ਤੇ ਮੁਰਗੀ ਵਾਲੇ ਪਾਸੇ ਚਲ ਜਾ ਤੇ 600 ਤੋਂ ਲੈ ਕੇ 700 ਦੀ ਮੁਰਗੀ ਆਉਂਦੀ ਆ। ਔਰ ਉਹਨਾਂ ਦੇ ਮੁਆਵਜ਼ੇ ਤਾਂ ਸੀਐਮ ਨੇ ਕੀ ਦੇਣੇ ਆ? ਔਰ ਜਦੋਂ ਦਾ ਮੁਆਵਜ਼ਾ 6800 ਰੁਪਈਆ ਸੈਂਟਰ ਸਰਕਾਰ ਵੱਲੋਂ ਆਇਆ ਤੇ ਬਿਲਕੁਲ ਚੁੱਪ ਚਾਂਤ ਹੋ ਗਈ ਆ। ਕੋਈ ਵੀ ਪੰਜਾਬ ਦਾ ਆਪਣਾ ਮੰਤਰੀ ਮੰਡਲ ਜਾਂ ਹੋਰ ਕੈਬਨਿਟ ਮੰਤਰੀ ਜਿੰਨੇ ਵੀ ਆ ਜਾਂ ਸੀਐਮ ਕੋਈ ਨਹੀਂ ਬੋਲਿਆ। ਔਰ ਅੱਜ ਵਿਚਾਰ ਚਰਚਾ ਕਰਕੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਔਰ ਚੰਦ ਦਿਨਾਂ ਦੇ ਵਿੱਚ ਅੱਜ ਤੋਂ ਲੈ ਕੇ ਕੋਈ 27 28 ਤਰੀਕ ਦੇ ਦਰਮਿਆਨ ਕੋਈ ਕੋਰ ਕਮੇਟੀ ਨਾਲ ਮੀਟਿੰਗ ਲਾ ਕੇ ਔਰ ਵੱਡਾ ਐਕਸ਼ਨ ਕਰਨ ਜਾ ਰਹੀ ਆ ਕਿ ਜਿਹਦੇ ਵਿੱਚ ਪੰਜਾਬ ਸਰਕਾਰ ਜਿਹੜੀ ਆ ਉਹ ਜਵਾਬਦੇਹ ਹੋਏਗੀ ਕਿ ਅਸੀਂ ਪੰਜਾਬ ਦੇ ਨਾਲ ਕਿੰਨੀ ਕੁ ਹਮਦਰਦੀ ਕੀਤੀ ਆ। ਔਰ ਲੋਕਾਂ ਨੂੰ ਆਸ ਸੀ ਕਿ ਇਹ ਬਦਲ ਹੋਊਗਾ ਤੇ ਪੰਜਾਬ ਦੇ ਅੰਦਰ ਜਿਹੜਾ ਵਾ ਉਹ ਨਸ਼ੇ ਦਾ ਜਿਹੜਾ ਦਲਦਲ ਛੇਵਾਂ ਦਰਿਆ ਵਗ ਰਿਹਾ, ਇਹ ਸਰਕਾਰ ਇਹਦੇ ਬਾਰੇ ਕੁਝ ਸੋਚੂਗੀ। ਪਰ ਅੱਜ ਵੱਖ-ਵੱਖ ਇਲਾਕਿਆਂ 'ਚ ਰਿਪੋਰਟ ਲਈ ਆ ਕਿ ਉਹੀ ਲੋਕ ਜਿਹੜੇ ਆ ਨਸ਼ਾ ਵੇਚ ਰਹੇ ਆ, ਉਹ ਤਾਂ ਸਰਪੰਚੀਆਂ ਤੇ ਵੀ ਖੜੇ ਕਈਆਂ ਇਲਾਕਿਆਂ ਦੇ ਵਿੱਚ। ਔਰ ਪੰਜਾਬ ਸਰਕਾਰ ਨੇ ਨਸ਼ਾ ਤੇ ਕੀ ਬੰਦ ਕਰਨਾ, ਜਿਹੜਾ ਕੋਈ ਆਵਾਜ਼ ਚੁੱਕਦਾ ਵਾ ਉਲਟਾ ਉਹਨਾਂ ਤੇ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਔਰ ਇਸ ਕਰਕੇ ਨਸ਼ੇ ਦੀ ਵੱਡੀ ਲੜਾਈ ਆ। ਔਰ ਇਹ ਵੀ ਏਜੰਡਾ ਲੈ ਕੇ, ਦੋ ਹੀ ਏਜੰਡੇ ਜਿਹੜੇ ਉਹ ਲੈ ਕੇ ਚੱਲੇ, ਬਾਕੀ ਤਾਂ ਬਹੁਤ ਆ ਏਜੰਡੇ ਆ, ਜਿਵੇਂ ਕਰਜ਼ੇ ਦਾ ਮੁੱਦਾ ਵਾ, ਫਸਲਾਂ ਦੇ ਭਾਵਾਂ ਦਾ ਮੁੱਦਾ ਵਾ, ਆ ਚਿੱਪ ਵਾਲੇ ਮੀਟਰਾਂ ਦਾ ਮੁੱਦਾ ਵਾ, ਬਾਕੀ ਜਿਹੜੇ ਅੰਦੋਲਨ ਦੌਰਾਨ ਸ਼ਹੀਦਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਨਹੀਂ ਸਾਰਿਆਂ ਨੂੰ ਮਿਲੀਆਂ ਅਜੇ, ਕਈਆਂ ਨੂੰ ਜੋ ਸਹਾਇਤਾ ਫੰਡ ਸੀ ਸਰਕਾਰ ਵੱਲੋਂ ਜਿਹੜੀ ਦੇਣੀ ਸੀ ਉਹ ਵੀ ਨਹੀਂ ਮੁਹੱਈਆ ਹੋਈ। ਔਰ ਉਹ ਵੀ ਮੁੱਦੇ ਬਹੁਤ ਵੱਡੇ ਪੱਧਰ ਤੇ ਆ। ਪਰ ਇਸ ਵੇਲੇ ਐਮਰਜੈਂਸੀ ਜਿਹੜੇ ਆ, ਜਿਹੜੇ ਹੜ੍ਹ ਪੀੜਤ ਦੇ ਕਿਸਾਨਾਂ ਦੇ ਵੱਡੇ ਮੁੱਦੇ ਆ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ, ਘਰ ਢਹਿ ਗਏ ਔਰ ਨਸ਼ੇ ਦਾ ਏਜੰਡਾ ਵਾ, ਇਸ ਏਜੰਡੇ ਤੇ ਵੱਡੇ ਪੱਧਰ ਤੇ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਐਕਸ਼ਨ ਲਊਗੀ। ਚੰਦ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਤਰੀਕ ਅਨਾਉਂਸ ਕਰ ਦਿੱਤੀ ਜਾਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।